ਹਾਂਜੀ ਭਾਜੀ, ਕੀ ਨਾਮ ਜੇ ਤੇ ਕਿਹੜੀ ਵਾਰਡ ਤੋਂ ਤੁਸੀਂ ਇਲੈਕਸ਼ਨ ਲੜ ਰਹੇ ਜੀ?
ਮੇਰਾ ਨਾਮ ਰਾਵਲਦੀਪ ਸਿੰਘ ਮਾਹਲ ਤੇ ਮੈਂ ਵਾਰਡ ਨੰਬਰ 85 ਤੋਂ ਇਲੈਕਸ਼ਨ, ਮੇਰੀ ਵਾਈਫ ਕੈਂਡੀਡੇਟ ਆ ਮਨਮੀਤ, ਬੀਬੀ ਮਨਮੀਤ ਕੌਰ, ਤੇ ਉਹਨਾਂ ਨੂੰ ਟਿਕਟ ਮਿਲੀ ਆ ਕਿਉਂਕਿ ਸਾਡੀ ਵਾਰਡ ਸੀ ਲੇਡੀਜ਼ ਵਾਰਡ ਤੇ ਮੇਰੀ ਵਾਈਫ ਨੂੰ ਆਮ ਆਦਮੀ ਪਾਰਟੀ ਨੇ, ਹਾਈ ਕਮਾਨ ਨੇ, ਸਰਦਾਰ ਭਗਵੰਤ ਸਿੰਘ ਮਾਨ ਨੇ, ਅਰਵਿੰਦ ਕੇਜਰੀਵਾਲ ਨੇ ਤੇ ਪਾਰਟੀ ਪ੍ਰਧਾਨ ਅਮਨ ਅਰੋੜਾ ਜੀ ਨੇ, ਸ਼ੈਰੀ ਕਲਸੀ ਜੀ ਦਾ ਬੜਾ, ਮੇਰੇ ਐਮਐਲਏ ਸਾਹਿਬ ਸਰਦਾਰ ਜਸਵਿੰਦਰ ਸਿੰਘ ਰਮਦਾਸ ਤੇ ਨਾਲ ਮੇਰੇ ਦੂਸਰੇ ਐਮਐਲਏ ਸਾਹਿਬ ਵੈਸਟ ਤੋਂ, ਅੰਮ੍ਰਿਤਸਰ ਵੈਸਟ ਤੋਂ ਡਾਕਟਰ ਜਸਬੀਰ ਸਿੰਘ ਸੰਧੂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਮੈਂ, ਤਹਿ ਦਿਲੋਂ ਧੰਨਵਾਦ ਉਹਨਾਂ ਦਾ ਕਰਦਾ ਵੀ ਉਹਨਾਂ ਨੇ ਸਾਨੂੰ ਇੰਨੀ ਤਗੜੀ ਜ਼ਿੰਮੇਵਾਰੀ ਦਿੱਤੀ ਆ।
ਜੇ ਦੇਖਿਆ ਜਾਵੇ ਕਿ ਪਹਿਲੇ ਵੀ ਕਾਫੀ ਅੜਚਣਾਂ ਰਹੀਆਂ ਨੇ ਆਮ ਪਾਰਟੀ 'ਚ ਵੀ ਇਲੈਕਸ਼ਨ ਹੋ ਗਈਆਂ ਨੇ, ਲੇਕਿਨ ਅੱਜ ਤੁਹਾਡੇ ਤੇ ਵਿਸ਼ਵਾਸ ਕਰਕੇ ਤੁਹਾਨੂੰ ਆਮ ਪਾਰਟੀ ਨੇ, ਜਿਹੜੀ ਮੌਜੂਦਾ ਸਰਕਾਰ ਹੈ, ਉਹਨਾਂ ਤੋਂ ਟਿਕਟ ਨਵਾਜਿਆ ਵਾ।
ਹਾਂਜੀ।
ਕਿੰਨਾ ਕੁ ਮਾਣ ਮਹਿਸੂਸ ਕਰਦੇ ਪਿੰਡ ਮਾਹਲ ਦੇ ਵਿੱਚ?
ਮੈਂ ਮਾਣ ਪਿੰਡ ਵਾਲਿਆਂ ਲਈ ਮਹਿਸੂਸ ਕਰਦਾ ਵਾਂ ਵੀ ਇਹ ਪਹਿਲੀ ਵਾਰੀ ਜ਼ਿੰਦਗੀ 'ਚ, ਮਤਲਬ ਜਿਉਂ ਮੈਂ ਵੀ ਚਲੋ ਵੱਡਾ ਹੋਇਆ ਵਾਂ, ਛੋਟਿਆਂ ਤੋਂ ਲਾ ਲਓ ਵੀ ਹੋਰ ਵੀ, ਮਤਲਬ ਮੈਂ ਪੁੱਛਦਾ ਆਇਆ ਵੀ ਚਲੋ 25-30 ਸਾਲਾਂ ਤੋਂ ਆਪਣੇ ਕਾਰਪੋਰੇਸ਼ਨ ਦੀਆਂ ਇਲੈਕਸ਼ਨ ਹੋ ਰਹੀਆਂ ਸੀ ਤੇ ਜਿਉਂ-ਜਿਉਂ ਸਰਕਾਰ ਆਈ ਆ ਤੇ ਸਾਡੇ ਪਿੰਡ ਨੂੰ ਟਿਕਟ ਹੀ ਨਹੀਂ ਮਿਲੀ, ਕਿਉਂਕਿ ਸਾਡੇ ਪਿੰਡ ਦੀ ਸਭ ਤੋਂ ਜ਼ਿਆਦਾ ਵੋਟ ਹੁੰਦੀ ਸੀ ਵਾਰਡ ਦੇ ਵਿੱਚ। ਤੇ ਸਾਡੇ ਪਿੰਡ ਦੇ ਮਤਲਬ ਹਰ ਕਿਸੇ ਬੰਦੇ ਨੇ ਮਿਹਨਤ ਕਰਨੀ, ਮੈਂ ਨਹੀਂ ਕਹਿੰਦਾ ਮੈਂ ਇਕੱਲੇ ਨੇ ਕੀਤੀ ਆ, ਹਰ ਪਾਰਟੀ ਦੇ ਵਰਕਰ ਨੇ ਮਿਹਨਤ ਕੀਤੀ ਆ ਇੱਥੇ ਟਿਕਟ ਲੈਣ ਲਈ। ਜਿਉਂ-ਜਿਉਂ ਸਰਕਾਰ ਆਈ ਆ, ਜੇ ਅਕਾਲੀ ਦਲ ਦੀ ਸਰਕਾਰ ਆਈ ਆ, ਅਕਾਲੀ ਦਲ ਦੇ ਬੰਦਿਆਂ ਨੇ ਕੀਤੀ ਆ ਮਿਹਨਤ, ਜੇ ਕਾਂਗਰਸ ਦੀ ਆਈ, ਪਰ ਐਂਡ ਤੇ ਉਹਨਾਂ ਨੂੰ ਕੁਝ ਵੀ ਨਹੀਂ ਹਾਸਲ ਹੋਇਆ। ਤੇ ਇਸ ਵਾਰ ਵੀ ਮੈਂ ਇਹ ਗੱਲ, ਮੈਂ ਆਪਣੇ ਆਪ ਨੂੰ ਬੜੇ ਮਤਲਬ ਖੁਸ਼ ਨਸੀਬ ਮੰਨਦਾ ਵੀ ਮੈਂ ਵੀ ਆਪਣੇ ਪਿੰਡ ਲਈ ਟਿਕਟ ਲੈ ਕੇ ਆਇਆ, ਆਪਣੇ ਲਈ ਨਹੀਂ, ਪਿੰਡ ਲਈ ਟਿਕਟ ਲੈ ਕੇ ਆਇਆ।
ਦੇਖਿਆ ਜਾਵੇ ਪਹਿਲੇ ਹੁੰਦੇ ਆ ਬੁਢਾਪਾ ਜਿਵੇਂ 40 ਸਾਲ, 50 ਸਾਲ, ਲੇਕਿਨ ਇਸ ਟਾਈਮ ਜਿਹੜੀ ਨੌਜਵਾਨ ਪੀੜ੍ਹੀ ਨੂੰ ਆਪਣੀ ਵਾਗਡੋਰ ਸੌਂਪੀ ਆ ਸਰਕਾਰ ਨੇ, ਕਿਸ ਤਰ੍ਹਾਂ ਤੁਸੀਂ ਵਾਅਦੇ ਪੂਰੇ ਕਰੋਗੇ ਲੋਕਾਂ ਦੇ?
ਮੈਂ ਪੂਰੇ ਵਾਅਦੇ ਕਰੂੰਗਾ ਜੀ, ਜਿਹੜੇ ਜਿਹੜੇ ਮਤਲਬ ਕੁਝ ਹਜੇ ਮਤਲਬ ਕੰਮ ਰਹਿੰਦੇ ਆ ਪਿੰਡ ਦੇ, ਚਲੋ ਸਾਰਿਆਂ ਨੂੰ ਪਤਾ, ਮੈਨੂੰ ਵੀ ਪਤਾ ਆ ਵੀ ਮੈਂ ਇਹ ਨਹੀਂ ਕਹਿੰਦਾ ਵੀ ਮੈਨੂੰ ਨਹੀਂ ਪਤਾ, ਪਰ ਮੈਂ ਪਹਿਲ ਦੇ ਆਧਾਰ ਤੇ ਜਿੱਦਾਂ ਹੁਣ ਸਾਡਾ ਸਕੂਲ ਪਲੱਸ 2 ਤੱਕ ਹੋਣ ਵਾਲਾ ਵਾ ਤੇ ਮੈਂ ਉਹ ਸਭ ਤੋਂ ਪਹਿਲਾਂ ਉਧਰ ਧਿਆਨ ਦਊਂਗਾ। ਇੱਕ ਨਸ਼ਿਆਂ ਨੂੰ ਲੈ ਕੇ ਬੜਾ ਸਾਡੇ ਪਿੰਡ ਮੁੱਦਾ ਵਾ, ਮੈਂ ਉਹ ਵੀ ਸਭ ਤੋਂ ਪਹਿਲਾਂ ਪਹਿਲ ਦੇ ਆਧਾਰ ਤੇ ਨਸ਼ਿਆਂ ਵੱਲ, ਪੁਲਿਸ ਨੂੰ ਇਹੋ ਗੱਲ ਕਹੀ ਆ ਵੀ ਮੈਂ ਪਿੰਡ 'ਚ ਨਸ਼ਾ ਨਹੀਂ ਵਿਕਣ ਦੇਣਾ।
ਲੇਕਿਨ ਜੇ ਗੱਲ ਕਰੀਏ ਤੇ ਲੋਕੀ ਕਹਿੰਦੇ ਜਦੋਂ ਸੱਤੇ 'ਚ ਲੋਕੀ ਆਉਂਦੇ ਨੇ, ਵਾਅਦੇ ਕਰਦੇ ਨੇ, ਉਸ ਤੋਂ ਬਾਅਦ ਲੋਕੀ ਜਿਹੜੇ ਗਾਇਬ ਹੋ ਜਾਂਦੇ। ਜੇ ਮੋਹਰਾਂ ਲਵਾਈਏ ਤਾਂ ਮੋਹਰਾਂ ਲਵਾਉਣ ਵਾਸਤੇ 100-100 ਤਰਲੇ ਮਾਰਨੇ ਪੈਂਦੇ।
ਨਹੀਂ ਯਾਰ।
ਮੰਨ ਲਾ ਵੀ ਕੋਈ ਦਿਹਾੜੀਦਾਰ ਬੰਦਾ ਵਾ, ਉਹ ਇੱਕ ਵਾਰੀ ਆਉਂਦਾ, ਕਿਉਂਕਿ ਦਿਹਾੜੀ ਟੁੱਟ ਗਈ ਤਾਂ ਉਹਦਾ ਘਰ ਦਾ ਨੁਕਸਾਨ ਬੜਾ ਹੋ ਜਾਂਦਾ ਵਾ।
ਹਾਂਜੀ।
ਵੱਡੇ ਲੋਕਾਂ ਵਾਸਤੇ ਕੋਈ ਨੁਕਸਾਨਦੇਹ ਨਹੀਂ ਹੁੰਦਾ।
ਬਿਲਕੁਲ ਸਹੀ ਗੱਲ।
ਇਸੇ ਜਿਹੜੇ ਨੌਜਵਾਨ ਨੇ ਜਾਂ ਗਰੀਬ ਤਬਕਾ ਨੇ, ਉਹਨਾਂ ਵਾਸਤੇ ਤੁਸੀਂ ਕੀ ਸਹੂਲਤਾਂ ਲੈ ਕੇ ਆਓਗੇ?
ਮੈਂ ਇਹਨਾਂ ਨੂੰ ਕੋਈ ਪਰੇਸ਼ਾਨੀ ਨਹੀਂ ਆਉਣ ਨੂੰ, ਤੰਗੀ ਪਰੇਸ਼ਾਨੀ ਤਾਂ ਕੋਈ ਨਹੀਂ ਨਾ ਆਊਗੀ ਪਿੰਡ ਨੂੰ। ਵੀ ਆ ਜਿਹੜੀ ਪਹਿਲੀ ਆਪਸ਼ਨ ਸੀ, ਆ ਜਿਹੜੀ ਸਾਈਨਾਂ ਸੂਨਾਂ ਵਾਲੀ, ਇਹ ਤਾਂ ਇੱਥੇ ਪੱਕਾ ਇੱਕ ਦਫ਼ਤਰ ਬਣੇਗਾ ਤੇ ਜਿਹੜਾ ਮਤਲਬ ਪੂਰੇ ਦਿਨ ਦੇ ਵਿੱਚ ਕੰਮ ਕੀਤੇ ਜਾਣਗੇ, ਪਿੰਡ ਦੇ ਹੀ ਕੰਮ ਕੀਤੇ ਜਾਣਗੇ। ਮੈਂ ਕੋਈ ਆਪਣਾ ਪਰਸਨਲੀ ਕੰਮ ਨਹੀਂ ਕਰੂੰਗਾ ਕਿਸੇ ਵੀ, ਮਤਲਬ ਕਦੀ ਅੱਜ ਤੀਕਰ ਕਦੀ ਕਿਸੇ ਦਾ ਥਾਣੇ 'ਚ ਜਾਂ ਕਿਤੇ ਉੱਦਾਂ ਕਿਤੇ ਪੈਸਾ ਨਹੀਂ ਲੱਗਣ ਦਿੱਤਾ। ਇਮਾਨਦਾਰੀ ਨਾਲ ਚੱਲਿਆ ਤਾਂ ਅਗਾਂਹ ਇਮਾਨਦਾਰੀ ਨਾਲ ਚੱਲੂੰਗਾ। ਜੇ ਦੋਵਾਂ ਢਾਈਆਂ ਸਾਲਾਂ 'ਚ ਜੇ ਹਜੇ ਤੱਕ ਕਿਸੇ ਦਾ ਆਪਾਂ ਪੈਸਾ ਨਹੀਂ ਨਾ ਲੱਗਣ ਦਿੱਤਾ ਤਾਂ ਅਗਾਂਹ ਵੀ ਨਹੀਂ ਕਿਸੇ ਦਾ ਲੱਗਣ ਦੇਵਾਂਗੇ। ਮੈਂ ਵਾਅਦਾ ਕਰਦਾ ਪਿੰਡ ਵਾਲਿਆਂ ਨਾਲ, ਆਪਣੀ ਜ਼ਬਾਨ ਤੇ ਪੂਰਾ ਖਰਾ ਉਤਰੂੰਗਾ।
ਜੇ ਗੱਲ ਕਰਾਂ ਆਮ ਪਾਰਟੀ ਜਾਂ ਬੀਜੇਪੀ, ਅਕਾਲੀ ਦਲ, ਜਾਂ ਕਾਂਗਰਸ, ਕਈ ਪਾਰਟੀ ਇੱਥੇ ਆਈਆਂ ਨੇ, ਕਈ ਵਾਅਦੇ ਕੀਤੇ ਨੇ, ਕਈ ਦਾਅਵੇ ਕੀਤੇ ਨੇ, ਲੇਕਿਨ ਲੋਕਾਂ ਦੇ ਵਿੱਚ ਇਹ ਨਾਰਾਜ਼ਗੀ ਰਹਿੰਦੀ, ਅਸੀਂ ਕੰਮ ਕਰਾਉਣ ਜਾਈਏ ਤਾਂ ਸਾਡੇ ਪੈਸੇ ਲੱਗਦੇ ਨੇ, ਜੇ ਕੰਮ ਕਰਾਉਣ ਜਾਈਏ ਤਾਂ ਸਾਡੇ ਸੌ ਸੌ ਗੱਲਾਂ ਕਰਨ ਸੁਣਨੀਆਂ ਪੈਂਦੀਆਂ ਨੇ, ਬੰਦਾ ਘਰ ਨਹੀਂ ਹੈਗਾ, ਕੌਂਸਲਰ ਘਰ ਨਹੀਂ ਹੈਗਾ।
ਹਾਂਜੀ, ਬਿਲਕੁਲ, ਹਾਂਜੀ, ਬਿਲਕੁਲ ਸੱਚਾਈ।
ਕੀ ਲੱਗਦਾ ਕਿ ਤੁਹਾਨੂੰ ਇਹੋ ਜਿਹਾ ਕੋਈ ਵਾਅਦਾ ਕਰਨਾ ਚਾਹੀਦਾ ਵੀ ਜਿਹੜੇ ਲੋਕ ਤੁਹਾਡੀ ਸਿਫਤਾਂ ਕਰਨ?
ਮੈਂ ਕਿਹਾ ਜੀ ਇੱਕ ਵਾਰੀ ਪਿੰਡ ਬਸ ਮੇਰਾ ਸਾਥ ਦੇ ਦੇ, ਦੂਜੀ ਵਾਰੀ ਮੇਰੇ ਹਿਸਾਬ ਨਾਲ ਮੈਨੂੰ ਲੋਕ ਘਰ ਜਾਣ, ਕਿਸੇ ਮੇਰੇ ਪਰਿਵਾਰ ਘਰ ਜਾਣ ਦੀ ਲੋੜ ਨਹੀਂ ਪਊਗੀ ਵੋਟ ਕਹਿਣ।
ਇੱਕ ਵਾਰੀ ਮੌਕਾ ਦਿਓ ਜੀ,
ਸਿਰਫ ਇੱਕ ਵਾਰੀ ਪਿੰਡ ਲਈ ਟਿਕਟ ਆਈ ਆ, ਪਿੰਡ ਹੁਣੇ ਪਿੰਡ ਨੇ ਆਪੇ ਹੀ ਇਸ ਚੀਜ਼ ਦਾ ਸੱਚ ਦਾ ਤੇ ਝੂਠ ਦਾ ਨਿਤਾਰਾ ਕਰ ਦੇਣਾ ਹੈ ਜੀ। ਅੱਜ ਤੀਕਰ ਸਾਰਿਆਂ ਨੂੰ ਪਤਾ ਹੀ ਆ ਵੀ ਕੀ ਸਾਡੇ ਪਿੰਡ 'ਚ ਹੁੰਦਾ ਆਇਆ ਹੈ। ਤੇ ਜੇ ਮੈਂ ਦੱਸ ਦੋ ਕਿਸੇ ਨਾਲ ਅੱਜ ਤੀਕਰ ਕਿਸੇ ਗਰੀਬ ਨਾਲ ਧੱਕਾ ਕੀਤਾ ਹੋਵੇ ਜਾਂ ਕਿਸੇ ਗਰੀਬ ਨਾਲ ਆਪਾਂ ਕਿਸੇ ਗਰੀਬ ਨੂੰ ਦਬਕਾ, ਹਰ ਕਿਸੇ ਮੈਂ ਬੰਦੇ ਦਾ ਸਾਥ ਦਿੱਤਾ। ਗਾਂਹ ਮੈਂ ਹੋਰ ਬੜਾ ਕੁਝ ਪਿੰਡ ਲਈ ਸੋਚ ਕੇ ਬੈਠਾ ਵਾਂ ਵੀ ਕੱਲ੍ਹ ਨੂੰ ਮੈਂ ਸੋਚੂੰਗਾ ਵੀ ਕੀ ਉਹਨੂੰ ਆਂਦੇ ਆ ਵੀ ਧੀਆਂ ਦਾ ਵਿਆਹ ਕਰਨਾ ਵਾ, ਆਪਾਂ ਗੁਰਦੁਆਰਾ ਸਾਹਿਬ ਵੱਡੇ ਵਧੀਆ ਕੰਮ ਕਰਾਂਗੇ, ਜਿਹੜੇ ਚੰਗੇ ਚੰਗੇ ਕੰਮ ਹੋਣਗੇ ਨਾ ਆਪਾਂ ਉਹ ਕੰਮ ਕਰਾਂਗੇ ਜਿਹੜਾ ਹਰ ਕਿਸੇ ਨੂੰ ਚੰਗੇ ਲੱਗਣ।
ਇੱਕ ਵਾਰੀ ਮੌਕਾ ਦੇਣਾ ਚਾਹੀਦਾ ਜੀ।
ਜੇ ਦੇਖਿਆ ਜਾਵੇ ਮਾਲਾਂ ਦੇ ਵਿੱਚ ਅੱਜ ਦੀ ਗਲੀ ਦੇ ਵਿੱਚ ਘੁੰਮੇ ਜੇ, ਹਨੇਰਾ ਵਾ, ਕੋਈ ਲਾਈਟ ਨਹੀਂ, ਕੋਈ ਪ੍ਰਬੰਧ ਨਹੀਂ।
ਹਾਂ,
ਤੁਸੀਂ ਜੋ ਜਿੱਤ ਜੇ, ਸਭ ਤੋਂ ਵੱਡੀ ਚੀਜ਼ ਕੀ ਲੈ ਕੇ ਆਓਗੇ ਲੋਕਾਂ ਵਾਸਤੇ?
ਇਹ ਤੇ ਲਾਈਟਾਂ ਲੂਟਾਂ ਦੇ ਵੀਰ ਜੀ ਛੋਟੀਆਂ ਜਿਹੀਆਂ ਗੱਲਾਂ ਆ, ਇਹ ਤਾਂ ਜਦੋਂ ਮਰਜ਼ੀ, ਇਹ ਤਾਂ ਭਾਵੇਂ ਕੋਲੋਂ ਵੀ ਆਪਾਂ ਲਵਾ ਦਿੰਦੇ, ਗੱਲ ਉਹ ਨਹੀਂ ਆ। ਕਈ ਪਤਾ ਕੀ ਚੱਕਰ, ਖਰਾਬ ਹੋ ਜਾਂਦੀਆਂ ਲਾਈਟਾਂ, ਲੱਗੀਆਂ ਜ਼ਰੂਰ ਆ ਕੁਝ ਏਰੀਆ 'ਚ ਲੱਗਣ ਵਾਲੀਆਂ ਲਾਈਟਾਂ ਜ਼ਰੂਰ ਲੱਗ ਜਾਣਗੀਆਂ। ਸਿਰਫ ਗੱਲ ਇੱਦਾਂ ਵੀ ਕੰਮ ਪਿਛਲੇ ਸਾਲ 1.5 ਸਾਲ ਤੋਂ ਇਸ ਕਰਕੇ ਕੰਮ ਨਹੀਂ ਹੋਇਆ ਵੀ ਕਿਉਂਕਿ ਸਾਡਾ ਏਰੀਆ ਜਿਹੜਾ ਉਹ ਟੁੱਟ ਗਿਆ ਸੀ, ਕਿਉਂਕਿ ਸਾਡਾ ਗੁਮਟਾਲੇ ਦੇ ਨਾਲ ਜੁੜਿਆ ਸੀ, ਗੁਮਟਾਲੇ ਦਾ ਹੀ ਕਾਉਂਸਲਰ ਸੀ, ਤਾਂ ਉਹ ਏਰੀਆ ਸਾਡੇ ਤੋਂ ਟੁੱਟ ਚੁੱਕਾ ਹੈ। ਉਸ ਤੋਂ ਬਾਅਦ ਉਹਨਾਂ ਨੇ ਸਾਡੇ ਏਰੀਏ 'ਚ ਕੰਮ ਨਹੀਂ ਕੀਤਾ, ਬਿਲਕੁਲ ਨਹੀਂ ਕੰਮ।
ਸਭ ਤੋਂ ਵੱਡੀ ਗੱਲ ਤੁਸੀਂ ਵਾਕਿਆ ਇਹ ਕੀਤੀ ਵੀ ਗੁਮਟਾਲਾ ਤੁਹਾਨੂੰ ਮਾਰਦਾ ਸੀ ਤਾਂ ਮਾਲਾ ਹੀ ਜਿੱਤਦੇ ਸੀ।
ਹੁਣ ਸਾਡਾ ਆਪਣਾ ਏਰੀਆ ਜੀ,
ਹਾਂਜੀ
ਹੁਣ ਤੁਸੀਂ ਪਿੰਡ ਦੇ ਨੌਜਵਾਨ ਜੇ, ਇੱਥੇ ਜੰਮਪਲ ਤੁਹਾਡਾ, ਹੁਣ ਦੱਸੋ ਵੀ ਲੋਕਾਂ ਵਾਸਤੇ ਕੀ ਇਹ ਸਹੂਲਤ ਲੈ ਕੇ ਆਓਗੇ, ਲੋਕੀ ਕਹਿਣ ਵਾਕਿਆ ਯਾਰ ਰਾਵਲ ਭਾਜੀ।
ਹਾਂਜੀ, ਫਿਰ ਸਾਰੀਆਂ ਹੀ ਜਿਹੜੀਆਂ ਸਰਕਾਰ ਵੱਲੋਂ ਮਿਲਦੀਆਂ ਨਾ ਉਹ ਸਾਰੀਆਂ ਹੀ ਮਿਲਣਗੀਆਂ। ਵੀ ਮੈਂ ਆਪਣੇ ਜਿੱਦਾਂ ਮਰਜ਼ੀ ਭਾਵੇਂ ਜਿੰਨਾ ਮਰਜ਼ੀ ਦਿਲੋਂ ਜ਼ੋਰ ਲਾ ਕੇ ਸਾਰਿਆਂ ਨੂੰ ਦਵਾਊਂਗਾ। ਜੇ ਸ਼ਾਇਦ ਬੱਲਾਂ ਕੀ ਉਹਨੂੰ ਆਂਦੇ ਆ, ਜਿਹੜੇ ਆਪਣੇ ਪੈਸੇ ਆਉਂਦੇ ਆ ਜਿਹੜੇ ਸਰਕਾਰ ਵੱਲੋਂ, ਜਿਹੜੇ ਆਪਣੇ ਕੱਚੇ ਘਰ ਬਣੇ ਜਿਨ੍ਹਾਂ ਦੇ ਬਾਲਿਆਂ ਵਾਲੀਆਂ ਛੱਤਾਂ ਆ, ਉਹਨਾਂ ਦੇ ਪੈਸੇ ਜਿੱਦਾਂ ਮਤਲਬ ਕਈ ਵਿਚਾਰੇ ਫਾਰਮ ਭਰਨ ਤੋਂ ਹੀ ਰਹਿ ਜਾਂਦੇ ਆ, ਹਨਾ।
ਸੈਂਟਰ ਸਰਕਾਰ ਪੈਨਸ਼ਨ ਹੋ ਗਈ, ਕੋਈ ਆਧਾਰ ਕਾਰਡ ਹੈ ਜਾਂ ਕੁਛ ਇਹਦੇ
ਹਾਂਜੀ, ਆਧਾਰ ਕਾਰਡ ਇਹ ਤੇ ਆਮ ਦੀਆਂ, ਚਲੋ ਇਹੋ ਜਿਹੇ ਤਾਂ ਆਪਾਂ ਕੈਂਪ ਪਿੰਡ 'ਚ ਹੀ ਵੀ ਲਵਾ ਦਾਂਗੇ।
ਹੁਣ ਜਿਹੜੇ ਆਪਣੇ ਤੁਹਾਡੇ ਮਾਲਾਂ ਦੇ ਵੋਟਰ ਸਪੋਰਟਰ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਕਿਉਂਕਿ ਸਮਾਜ ਕਈ ਬੰਦੇ ਇਹੋ ਜਿਹੇ ਹੈਗੇ ਨੇ, ਅਕਾਲੀ ਦਲ ਵੀ ਹੈਗੇ ਆ, ਕਾਂਗਰਸ ਵੀ ਹੈਗੇ ਆ, ਆਜ਼ਾਦ ਵੀ ਖੜੇ ਆ, ਕੀ ਵਿਸ਼ਵਾਸ ਹੋਣਾ ਚਾਹੁੰਦੇ ਲੋਕਾਂ ਨੂੰ?
ਮੈਂ ਹਾਂਜੀ ਹਾਂਜੀ, ਮੈਂ ਤਾਂ ਇਹੋ ਗੱਲ ਕਹੂੰਗਾ ਜੀ, ਪਿੰਡ 'ਚ ਪਹਿਲੀ ਵਾਰੀ ਟਿਕਟ ਮਿਲੀ ਆ, ਮੈਨੂੰ ਟਿਕਟ ਨਹੀਂ ਮਿਲੀ, ਮੇਰੇ ਪਿੰਡ ਨੂੰ ਟਿਕਟ ਮਿਲੀ ਆ। ਵੀ ਮੈਂ ਤਾਂ ਜਿੰਨਾ ਮੇਰੇ ਪਿੰਡ ਨੇ ਮੇਰਾ ਸਾਥ ਦਿੱਤਾ ਨਾ, ਸਿਰਫ ਇਹ ਮੇਰੀਆਂ ਮਾਵਾਂ, ਮੇਰੀਆਂ ਭੈਣਾਂ, ਮੇਰੇ ਵੀਰ, ਮੇਰੇ ਭਰਾ, ਮੇਰੇ ਬਜ਼ੁਰਗ, ਇਹਨਾਂ ਸਾਰਿਆਂ ਦੀਆਂ ਦੁਆਵਾਂ ਨਾਲ ਮੈਨੂੰ ਟਿਕਟ ਮਿਲੀ ਆ। ਵੀ ਇਹਨਾਂ ਸਾਰਿਆਂ ਨੇ ਮੈਨੂੰ ਕਿਹਾ ਸੀ ਵੀ ਰਾਵਲ ਸਿਆਂ ਤੈਨੂੰ ਟਿਕਟ ਮਿਲਣੀ ਆ, ਤੇ ਇਸ ਕਰਕੇ ਮੈਨੂੰ ਅੱਜ ਗੁਰੂ ਰਾਮਦਾਸ ਜੀ ਨੇ ਬੜੀ ਬਖਸ਼ਿਸ਼ ਕੀਤੀ ਆ। ਚਲੋ ਮਹਾਰਾਜ ਨੇ ਗਾਂਹ ਵੀ ਕਰੂਗਾ, ਸੱਚੇ ਮਨ ਤਨ ਨਾਲ ਤੁਰਿਆ ਹਾਂ, ਗਾਂਹ ਵੀ ਸੱਚੇ ਮਨ ਤਨ ਨਾਲ ਤੁਰੂੰਗਾ ਮੈਂ।
ਕੰਮ ਕਰਾਂਗੇ ਤੇ ਸਾਰੇ ਸਾਥ
ਹੁਣ ਕੀ
ਹਾਂਜੀ,
ਦੇਣਗੇ।
ਵੋਟਰ ਸਪੋਰਟਰ ਨੂੰ ਕੀ ਅਪੀਲ ਕਰਨਾ ਚਾਹੋਗੇ ਇਲੈਕਸ਼ਨ ਵਾਲੇ ਦਿਨ?
ਮੈਂ ਇਹੋ ਅਪੀਲ, ਮੈਂ ਤੇ ਪਹਿਲੇ ਦਿਨ ਵੀ ਜਿੱਦਣ ਮੈਂ ਮੈਦਾਨ ਦੇ ਵਿੱਚ ਮਤਲਬ ਉਤਰਿਆ ਹਾਂ ਤੇ ਮੈਂ ਪੋਸਟ ਪਹਿਲੇ ਦਿਨ ਵੀ ਫੇਸਬੁੱਕ ਤੇ ਇਹੋ ਪਾਈ ਵੀ ਆਪਾਂ ਭਾਈਚਾਰਾ ਬਣਾ ਕੇ ਰੱਖਣਾ ਆ। ਇਹ ਵੋਟਾਂ 5 ਸਾਲ ਬਾਅਦ ਆਉਂਦੀਆਂ ਹੀ ਆ, ਆਉਂਦੀਆਂ ਰਹਿਣੀਆਂ ਆ, ਤੇ ਪਰ ਭਾਈਚਾਰਾ ਜਿਹੜਾ ਇੱਕ ਵਾਰੀ ਬੰਦੇ ਦਾ ਟੁੱਟ ਜਾਂਦਾ ਉਹ ਦੁਬਾਰਾ ਨਹੀਂ ਬਣਦਾ। ਆਪਾਂ ਪਿੰਡ ਦੇ ਵਿੱਚ ਭਾਈਚਾਰਾ ਹੀ ਬਣਾ ਕੇ ਰੱਖਣਾ ਹੈ। ਹਾਂਜੀ।